ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਸੰਡੇ ਨੂੰ, ਐਤਵਾਰ ਨੂੰ ਆਪਾਂ ਨਾ ਸ਼ਾਮੀ ਅੱਠ ਕੁ ਵਜੇ ਦੇ ਕਰੀਬ ਆਪਾਂ ਲਾਈਵ ਆਉਂਦੇ ਹੁੰਦੇ ਆ। ਸੋ ਅੱਜ ਸੰਡੇ ਆ ਤੇ ਆਪਾਂ ਲਾਈਵ ਆਏ ਆ। ਕੁਛ ਤੁਹਾਡੇ ਮੇਰੇ ਭੈਣ ਭਰਾਵਾਂ ਦੇ ਸਵਾਲ ਹੁੰਦੇ ਆ, ਆਪਾਂ ਉਹਨਾਂ ਦੇ ਉੱਤੇ ਚਰਚਾ ਕਰਦੇ ਹੁੰਦੇ ਆ ਤੇ ਕੁਛ ਤੁਹਾਡੇ ਸੁਝਾਅ ਹੁੰਦੇ ਆ, ਹਨਾ, ਤੇ ਮੈਂ ਉਹ ਦੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦਾ ਵਾਂ। ਬਾਕੀ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਮੇਰੇ ਵੀਡੀਓ ਦੇ ਥੱਲੇ ਕਮੈਂਟ ਆਉਂਦੇ ਨੇ, ਹਨਾ, ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ, ਤੇ ਉਸ ਮਤਲਬ ਵੀ ਆਪਾਂ ਮੁੱਦੇ 'ਤੇ ਫਿਰ ਆਪਾਂ ਐਤਵਾਰ ਨੂੰ ਜਿਹੜੇ ਹੁੰਦੇ ਨੇ ਕਲੀਅਰ ਆਪਾਂ ਕਰਦੇ ਹਾਂ, ਸਵਾਲ ਜਵਾਬ ਕਲੀਅਰ ਕਰਦੇ ਹਾਂ ਆਪਾਂ ਉਹਨਾਂ ਦੇ। ਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਲਾਈਵ ਦੇ ਵਿੱਚ ਜੁੜਦੇ ਆ, ਉਹਨਾਂ ਦੇ ਆਪਾਂ ਲਾਈਵ ਜੋ ਵੀ ਹੁੰਦਾ ਮਤਲਬ ਉਹਨਾਂ ਦਾ ਸਵਾਲ ਆਪਾਂ ਉਹ ਕਲੀਅਰ ਕਰਦੇ ਹਾਂ ਨਾ, ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ। ਸੋ ਆਪਾਂ ਲਾਈਵ ਜੇ ਆਪਾਂ ਸ਼ੁਰੂ ਕਰਨਾ ਵਾ, ਆਪਣਾ ਜਿਹੜਾ ਅੱਜ ਦਾ ਮੇਨ ਵਿਸ਼ਾ ਆਪਣਾ ਅੱਜ ਦਾ ਅੱਜ ਹੈਗਾ ਵੀ ਆਪਾਂ ਆਪਣੇ ਢਿੱਡ ਦੀ ਚਰਬੀ ਹੈ ਜਿਹੜੀ ਉਹ ਕਿਵੇਂ ਘਟਾ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਇਹੋ ਜਿਹੇ ਨੇ ਜਿਹੜੇ ਮਤਲਬ ਵੀ ਮੋਟਾਪੇ ਤੋਂ ਇੰਨੇ ਪਰੇਸ਼ਾਨ ਨਹੀਂ ਹੈਗੇ ਜਿੰਨੇ ਮਤਲਬ ਵੀ ਆਪਣੇ ਢਿੱਡ ਦੀ ਚਰਬੀ ਤੋਂ ਪਰੇਸ਼ਾਨ ਨੇ। ਉਹ ਕਹਿੰਦੇ ਸਾਡੇ ਢਿੱਡ ਦੀ ਜਿਹੜੀ ਚਰਬੀ ਆ ਬਹੁਤ ਜ਼ਿਆਦਾ ਵੱਧਦੀ ਆ ਤੇ ਉਹ ਘਟਦੀ ਨਹੀਂ ਹੈਗੀ, ਉਹ ਅਸੀਂ ਕਿਵੇਂ ਘਟਾ ਸਕਦੇ ਹਾਂ। ਸੋ ਆਪਣਾ ਮੇਨ ਮੁੱਦਾ ਇਹ ਆ। ਸੋ ਆਪਾਂ ਇਸ ਮੁੱਦੇ 'ਤੇ ਆਪਾਂ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਭ ਨੂੰ ਮਤਲਬ ਵੀ ਇੱਕ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਇਸ ਟਾਈਮ ਔਨਲਾਈਨ ਮੇਰੇ ਨਾਲ ਜੁੜਿਆ ਹੋਇਆ ਤਾਂ ਪਲੀਜ਼ ਉਹ ਮੈਨੂੰ ਮਤਲਬ ਵੀ ਕਮੈਂਟ ਕਰਕੇ ਦੱਸ ਦੇ ਵੀ ਮੇਰੀ ਆਵਾਜ਼ ਜਿਹੜੀ ਕਲੀਅਰ ਸੁਣਾਈ ਦੇ ਰਹੀ ਹੈ ਜਾਂ ਨਹੀਂ। ਸੋ ਫਿਰ ਆਪਾਂ ਲਾਈਵ ਹੈ ਜਿਹੜਾ ਆਪਾਂ ਸ਼ੁਰੂ ਕਰਦੇ ਹਾਂ ਤੇ ਆਪਣਾ ਜਿਹੜਾ ਟੋਪਿਕ ਆਪਾਂ ਨੂੰ ਕਵਰ ਕਰਾਂਗੇ ਤੇ ਆਪਾਂ ਪੰਦਰਾਂ ਦਸ ਤੋਂ ਪੰਦਰਾਂ ਮਿੰਟ ਹੀ ਆਪਾਂ ਲਾਈਵ ਆਵਾਂਗੇ, ਦਸ ਤੋਂ ਦਸ ਮਿੰਟ ਹੀ ਆਪਾਂ ਲਾਈਵ ਆਪਾਂ ਜਿਹੜਾ ਆਵਾਂਗੇ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਇਸ ਟਾਈਮ ਫ੍ਰੀ ਹੈਗਾ ਤਾਂ ਪਲੀਜ਼ ਮੇਰੇ ਨਾਲ ਲਾਈਵ ਜੁੜ ਸਕਦਾ ਤੇ ਆਪਾਂ ਗੱਲਬਾਤ ਆ ਜਿਹੜੀ ਆਪਾਂ ਅੱਗੇ ਸ਼ੁਰੂ ਕਰਦੇ ਹਾਂ ਜੀ, ਹੈ ਨਾ। ਸੋ ਇੱਕ ਰੂਪ ਬਰਾੜ ਜੀ ਦਾ ਮੈਸੇਜ ਆਇਆ, ਹਾਏ, ਹਾਂਜੀ ਰੂਪ ਬਰਾੜ ਜੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਆਪਣੇ ਢਿੱਡ ਦੀ ਚਰਬੀ ਜਿਹੜੀ ਆਪਾਂ ਕਿਵੇਂ ਘਟਾ। ਕੁਲਵੀਰ ਜੀ ਕਹਿੰਦੇ ਕਲੀਅਰ ਆਵਾਜ਼ ਭਾਜੀ, ਠੀਕ ਹੈ, thank you ਜੀ ਕੁਲਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਸੀਂ ਫੀਡਬੈਕ ਦਿੱਤਾ ਜੀ। ਤੇ ਆਪਾਂ ਹੁਣ ਗੱਲ ਕਰਦੇ ਹਾਂ ਵੀ ਆਪਣੇ ਢਿੱਡ ਦੀ ਜਿਹੜੀ ਚਰਬੀ ਆ ਨਾ, ਤੇ ਆਪਾਂ ਉਹਨੂੰ ਕਿਵੇਂ ਘਟਾ ਸਕਦੇ ਹਾਂ। ਪਹਿਲਾਂ ਤਾਂ ਆਪਾਂ ਦੇਖੋ ਇਹ ਗੱਲ ਕਲੀਅਰ ਕਰਦੇ ਹਾਂ, ਜਿਹੜੀ ਸਾਡੇ ਢਿੱਡ ਦੀ ਚਰਬੀ ਆ ਉਹ ਵੱਧਦੀ ਕਿਉਂ ਆ, ਕਿਵੇਂ ਵੱਧਦੀ ਆ ਸਾਡੇ ਢਿੱਡ ਦੀ ਚਰਬੀ। ਦੇਖੋ ਜਿਹੜੀ ਸਾਡੀ ਢਿੱਡ ਦੀ ਚਰਬੀ ਮੇਨ ਵੱਧਦੀ ਆ ਨਾ, ਉਹਦੇ ਵਧਣ ਦੇ ਦੋ ਤਿੰਨ ਕਾਰਨ ਹੁੰਦੇ ਨੇ। ਇੱਕ ਤਾਂ ਜਦੋਂ ਅਸੀਂ ਮਿੱਠੀ ਚੀਜ਼ਾਂ ਨੇ ਜਿਹੜੀਆਂ ਜ਼ਿਆਦਾ ਖਾਂਦੇ ਹਾਂ, ਠੀਕ ਆ ਜੀ, ਮਿੱਠੀ ਚੀਜ਼ਾਂ ਦੇ ਮਤਲਬ ਜਦੋਂ ਅਸੀਂ ਖਾ ਲੈਂਦੇ ਹਾਂ, ਸਾਡੀ ਬੋਡੀ ਮਿੱਠੇ ਨੂੰ ਫੈਟ ਦੇ ਰੂਪ ਦੇ ਵਿੱਚ ਸਟੋਰ ਕਰ ਲੈਂਦੀ ਆ ਤੇ ਜਿੰਨੀ ਵੀ ਫੈਟ ਸਾਡੇ ਸਰੀਰ ਦੇ ਵਿੱਚ ਸਟੋਰ ਹੁੰਦੀ ਆ ਉਹ ਸਾਡੀ ਢਿੱਡ ਦੇ ਉੱਤੇ ਹੀ ਆ ਕੇ ਜਮ੍ਹਾਂ ਹੁੰਦੀ ਆ, ਬੈਲੀ ਫੈਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤੇ ਜਾਂ ਫਿਰ ਸਾਡੇ ਹਿੱਪ ਹਿੱਪ ਹੋ ਗਈ ਬੈਕ ਦੇ ਉੱਤੇ, ਜਾਂ ਫਿਰ ਸਾਡੇ ਪੱਟਾਂ ਦੇ ਉੱਤੇ ਆ ਕੇ ਜਿਹੜੀ ਉਹ ਜ਼ਿਆਦਾ ਜਮ੍ਹਾਂ ਹੁੰਦੀ ਹੈ ਜੀ, ਠੀਕ ਹੈ ਜੀ। ਇੱਕ ਤੁਸੀਂ ਤਲੀਆਂ ਚੀਜ਼ਾਂ ਖਾਂਦੇ ਹੋ, ਯਾਨੀ ਕਿ ਕੋਈ ਵੀ ਮਤਲਬ ਵੀ ਤੁਸੀਂ ਇੱਦਾਂ ਦੀਆਂ ਚੀਜ਼ਾਂ ਖਾਂਦੇ ਹੋ, ਮਿੱਠਾ ਹੋ ਗਿਆ, ਤਲੀਆਂ ਚੀਜ਼ਾਂ ਹੋ ਗਈਆਂ, ਓਇਲੀ ਫੂਡ ਹੋ ਗਏ, ਜੰਕ ਫੂਡ ਹੋ ਗਏ, ਜਦੋਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਨੂੰ ਜ਼ਿਆਦਾ ਖਾ ਜਾਂਦੇ ਹੋ, ਲੋੜ ਤੋਂ ਜ਼ਿਆਦਾ ਖਾ ਲੈਂਦੇ ਹੋ, ਯਾਨੀ ਕਿ ਮੰਨ ਕੇ ਚੱਲੋ ਤੁਹਾਨੂੰ ਕਿੰਨੀ ਕੈਲਰੀਜ਼ ਦੀ ਲੋੜ ਆ ਦਿਨ ਦੇ ਵਿੱਚ, ਮਤਲਬ ਵੀ ਹੈ ਨਾ, ਇੱਕ ਬਾਈ ਜੀ ਸ੍ਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਡੀ ਆਵਾਜ਼ ਬਿਲਕੁਲ ਸਹੀ ਆ ਰਹੀ ਹੈ। Thank you, ਧੰਨਵਾਦ ਜੀ ਰੂਪ ਬਰਾੜ ਜੀ। ਜਗਤਾਰ ਸਿੰਘ ਜੀ ਕਹਿੰਦੇ ਪਰੇਸ਼ਾਨ ਕਰ ਦਿੱਤਾ ਚਰਬੀ ਨੇ। ਤੇ ਬਾਕੀ ਪਤਾ ਕੀ ਹੈ, ਦੇਖੋ ਜਦੋਂ ਕੋਈ ਵੀ ਤੁਸੀਂ ਮੰਨ ਕੇ ਚੱਲੋ ਤੁਹਾਨੂੰ ਦਿਨ ਦੇ ਵਿੱਚ ਦੋ ਹਜ਼ਾਰ ਕੈਲਰੀਜ਼ ਚਾਹੀਦੀਆਂ ਨੇ ਆਪਣਾ weight set ਕਰਨ ਵਾਸਤੇ, ਹੈ ਨਾ। ਜਦੋਂ ਤੁਸੀਂ ਦੋ ਹਜ਼ਾਰ ਤੋਂ ਲੋੜ ਤੋਂ ਜ਼ਿਆਦਾ ਕੈਲਰੀਜ਼ ਖਾ ਜਾਂਦੇ ਹੋ, ਹੈ ਨਾ, ਇਹ ਪੱਚੀ ਸੌ ਖਾ ਜਾਂਦੇ ਹੋ, ਛੱਬੀ ਸੌ ਕੈਲਰੀਜ਼ ਖਾ ਜਾਂਦੇ ਹੋ, ਤਾਂ ਉਹ ਜਿਹੜੀ ਪੰਜ ਛੇ ਸੌ ਕੈਲਰੀਜ਼ ਅਸੀਂ ਜ਼ਿਆਦਾ ਖਾਂਦੇ ਹਾਂ ਨਾ, ਉਹ ਸਾਡੀ ਬੋਡੀ ਦੇ ਵਿੱਚ ਫੈਟ ਦੇ ਰੂਪ ਦੇ ਵਿੱਚ ਸਟੋਰ ਹੋ ਜਾਂਦੀ ਆ, ਜਿਹਦੇ ਨਾਲ ਸਾਡੀ ਹੌਲੀ ਹੌਲੀ ਚਰਬੀ ਆ ਜਿਹੜੀ ਉਹ ਵਧੀ ਜਾਂਦੀ ਆ। ਦੇਖੋ ਜੇ ਤੁਸੀਂ ਮੰਨ ਕੇ ਚੱਲੋ ਅੱਜ ਮਿੱਠਾ ਖਾਧਾ ਨਾ, ਉਹ ਸਟੋਰ ਨਹੀਂ ਹੋਊਗਾ ਇੰਨੀ ਛੇਤੀ, ਕਿਉਂਕਿ ਫੈਟ ਨੂੰ ਸਟੋਰ ਹੋਣ ਦੇ ਲਈ ਥੋੜ੍ਹਾ ਜਿਹਾ ਟਾਈਮ ਲੱਗਦਾ ਵਾ, ਚਾਰ ਤੋਂ ਪੰਜ ਦਿਨ ਜਾਂ ਸੱਤ ਦਿਨ ਕਹਿ ਦਈਏ ਜੇ ਆਪਾਂ ਨੂੰ ਟਾਈਮ ਲੱਗਦਾ ਵਾ। ਜਦੋਂ ਤੁਸੀਂ ਮਤਲਬ ਬਾਰ-ਬਾਰ ਮਿੱਠਾ ਖਾਈ ਜਾਂਦੇ ਹੋ, ਖਾਈ ਜਾਂਦੇ ਹੋ, ਤਾਂ ਸਾਡੀ ਬੋਡੀ ਦੇ ਵਿੱਚ ਫੈਟ ਆ ਜਿਹੜੀ ਉਹ ਸਟੋਰ ਹੌਲੀ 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 ਹੋਈ ਜਾਂਦੀ ਹੈ, ਜਿਹਦੇ ਨਾਲ ਸਾਡਾ ਢਿੱਡ ਜਿਹੜਾ ਹੌਲੀ ਹੌਲੀ ਅੱਗੇ ਵਧੀ ਜਾਂਦਾ ਵਾ। ਠੀਕ ਹੈ ਜੀ। ਦੇਖੋ ਜੇ ਤੁਸੀਂ ਆਪਣੇ ਢਿੱਡ ਦੀ ਚਰਬੀ ਨੂੰ ਤੁਸੀਂ ਘਟਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਉਹਦੇ ਦੇਖੋ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸਾਂਗਾ। ਤੁਸੀਂ ਜੇ ਤੁਸੀਂ ਆਪਣੇ ਢਿੱਡ ਦੀ ਚਰਬੀ ਘਟਾਉਣਾ ਚਾਹੁੰਦੇ ਹੋ, ਜੇ ਤੁਸੀਂ ਉਹ ਦੋ ਤਿੰਨ ਗੱਲਾਂ ਨੂੰ ਫੋਲੋ ਕਰ ਲਿਆ ਤਾਂ ਫਿਰ ਤੁਹਾਡੇ ਢਿੱਡ ਦੀ ਚਰਬੀ ਬਹੁਤ ਛੇਤੀ ਹੈ ਜਿਹੜੀ ਉਹ ਘਟੇਗੀ ਜੀ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਫੂਡ ਦੇ ਉੱਤੇ, ਡਾਈਟ ਦੇ ਉੱਤੇ, ਜਿਹੜੀ ਤੁਸੀਂ ਚੀਜ਼ਾਂ ਖਾਣੀਆਂ ਨੇ, ਜਿਹੜੀ ਚੀਜ਼ਾਂ ਤੁਸੀਂ ਨਹੀਂ ਖਾਣੀਆਂ ਹੈਗੀਆਂ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਫੂਡ, ਤੁਹਾਨੂੰ ਜਿਹੜੇ ਕੀ ਕਿਹੜਾ ਤੁਹਾਨੂੰ ਫੂਡ ਆ ਜਿਹੜਾ ਉਹ ਖਾਣਾ ਚਾਹੀਦਾ, ਕਿਹੜਾ ਤੁਹਾਨੂੰ ਨਹੀਂ ਖਾਣਾ ਚਾਹੀਦਾ। ਦੇਖੋ ਕੋਸ਼ਿਸ਼ ਕਰਿਆ ਕਰੋ ਤਕਰੀਬਨ ਤੁਸੀਂ ਜ਼ਿਆਦਾਤਰ ਮਤਲਬ ਵੀ ਓਇਲੀ ਚੀਜ਼ਾਂ ਨੂੰ ਬਿਲਕੁਲ ਬੰਦ ਕਰ ਦਿਓ, ਠੀਕ ਹੈ ਜੀ, ਉਹ ਸਾਡੀ ਫੈਟ ਆ ਜਿਹੜੀ ਉਹ ਜ਼ਿਆਦਾ ਸਟੋਰ ਕਰਦੇ ਆ। ਨੰਬਰ ਦੋ ਦੇ ਉੱਤੇ ਮਿੱਠਾ ਬਿਲਕੁਲ ਬੰਦ ਕਰ ਦਿਓ। ਮਿੱਠਾ ਸਾਡੀ ਫੈਟ ਆ ਜਿਹੜੀ ਬਹੁਤ ਜ਼ਿਆਦਾ ਵਧਾਉਂਦਾ, ਸਾਰੀ ਚੀਜ਼ਾਂ ਨਾਲੋਂ ਵੱਧ ਜਿਹੜੀ ਫੈਟ ਹੁੰਦੀ ਆ ਉਹ ਮਿੱਠੇ ਦੇ ਵਿੱਚ ਹੁੰਦੀ ਆ। ਸੋ ਇਸ ਕਰਕੇ ਮਿੱਠੇ ਨੂੰ ਤੁਸੀਂ ਕੋਸ਼ਿਸ਼ ਕਰੋ ਘੱਟ ਤੋਂ ਘੱਟ ਖਾਓ, ਖਾਓ ਵੀ ਬੰਦ ਹੀ ਕਰ ਦਿਓ, ਯਾਰ ਉਹਨੂੰ ਘੱਟ ਖਾਣ ਦੀ ਗੱਲ ਹੀ ਨਹੀਂ, ਬੰਦ ਹੀ ਕਰ ਦਿਓ। ਮਿੱਠੇ ਦਾ ਸਾਨੂੰ ਕੋਈ ਬੈਨੀਫਿਟ ਨਹੀਂ ਹੈਗਾ, ਠੀਕ ਹੈ। ਜੇ ਤੁਹਾਡਾ ਮਿੱਠਾ ਖਾਣ ਨੂੰ ਜੀਅ ਕਰਦਾ ਤਾਂ ਤੁਸੀਂ ਡਾਰਕ ਚੋਕਲੇਟ ਹੁੰਦੀ ਹੈ ਇੱਕ ਡਾਰਕ ਚੋਕਲੇਟ, ਤੁਸੀਂ ਡਾਰਕ ਚੋਕਲੇਟ ਥੋੜ੍ਹੀ ਜਿਹੀ ਤੁਸੀਂ ਖਾ ਸਕਦੇ ਹੋ, ਉਹਦਾ ਕੋਈ ਡਰ ਨਹੀਂ ਹੈਗਾ ਜੀ, ਉਹ ਤੁਹਾਡੀ ਫੈਟ ਨਹੀਂ ਵਧਾਏਗੀ। ਸੋ ਮਿੱਠਾ ਤੁਸੀਂ ਬਿਲਕੁਲ ਬੰਦ ਕਰ ਦਿਓ, ਤਲੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ, ਮੈਦੇ ਦੀਆਂ ਚੀਜ਼ਾਂ ਤੁਸੀਂ ਮੈਦੇ ਤੋਂ ਬਣੀ ਹੋਈ ਕੋਈ ਵੀ ਚੀਜ਼ ਆ ਤੁਸੀਂ ਉਹ ਵੀ ਬੰਦ ਕਰ ਦਿਓ ਜੀ, ਠੀਕ ਹੈ। ਜਦੋਂ ਤੁਸੀਂ ਆਹ ਤਿੰਨ ਚਾਰ ਚੀਜ਼ਾਂ ਨੂੰ ਤੁਸੀਂ ਬੰਦ ਕਰ ਦੋਗੇ, ਤੁਹਾਡੀ ਬੋਡੀ ਦੇ ਵਿੱਚ ਜਿਹੜੀ ਚਰਬੀ ਆ ਉਹ ਸਟੋਰ ਨਹੀਂ ਹੋਏਗੀ ਜੀ। ਨੰਬਰ ਇੱਕ ਤਾਂ ਇਹ ਹੋ ਗਿਆ। ਫੂਡ ਤੁਸੀਂ ਖਾ ਸਕਦੇ ਹੋ, ਫਰੂਟ ਖਾ ਸਕਦੇ ਹੋ ਤੁਸੀਂ, ਸਲਾਦ ਢਿੱਡ ਭਰ ਕੇ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਚੌਲ ਖਾਣੇ ਪਰ ਉਹ ਲਿਮਟ ਦੇ ਵਿੱਚ ਖਾਣੇ, ਰਾਤ ਨੂੰ ਨਹੀਂ ਖਾਣੇ ਹੈਗੇ। ਆਲੂ ਖਾ ਸਕਦੇ ਹੋ, ਆਲੂ ਰਾਤ ਨੂੰ ਨਹੀਂ ਖਾਣੇ ਹੈਗੇ, ਇਹ ਫੈਟ ਵਧਾਉਣਗੇ, ਠੀਕ ਹੈ ਜੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਨੂੰ ਢਿੱਡ ਦੀ ਚਰਬੀ ਨੂੰ ਘਟਾਉਣ ਵਾਸਤੇ ਕਿਵੇਂ ਘਟ ਕੀ ਕਰਨਾ ਪਏਗਾ। ਇਹਦੇ ਵਾਸਤੇ ਕੁਛ ਕੁ ਐਕਸਰਸਾਈਜ਼ਾਂ ਨੇ, ਠੀਕ ਹੈ ਜੀ। ਜੇ ਤੁਸੀਂ ਉਹ ਐਕਸਰਸਾਈਜ਼ ਕਰੋਗੇ ਢਿੱਡ ਦੀਆਂ ਤਾਂ ਤੁਹਾਡੀ ਢਿੱਡ ਦੀ ਚਰਬੀ ਹੈ ਜਿਹੜੀ ਉਹ ਛੇਤੀ ਘਟੇਗੀ, ਹੈ ਨਾ। ਦੇਖੋ ਜੇ ਆਪਾਂ ਮੰਨ ਕੇ ਚੱਲੋ ਜੇ ਆਪਾਂ ਆਪਣੀ ਥਾਈ ਦੀ ਚਰਬੀ ਘਟਾਉਣੀ ਆ, ਆਪਣੀ ਹਿੱਪ ਘਟਾਉਣੀ ਆ, ਉਹਦੇ ਵਾਸਤੇ ਐਕਸਰਸਾਈਜ਼ ਹੈਗੀ ਤੁਸੀਂ ਰਨਿੰਗ ਕਰ ਸਕਦੇ ਹੋ, ਕਾਰਡੀਓ ਕਰ ਸਕਦੇ ਹੋ, ਸਲੋ ਸਲੋ ਤੁਸੀਂ ਵੋਕ ਕਰ ਸਕਦੇ ਹੋ, ਇਨਕਲਾਈਨ ਕਰ ਸਕਦੇ ਹੋ ਤੁਸੀਂ, ਹੈ ਨਾ। ਉਹਦੇ ਨਾਲ ਤੁਹਾਡੇ ਢ- ਪੱਟਾਂ ਦੀ ਚਰਬੀ ਆ ਜਾਂ ਹਿੱਪ ਦੀ ਚਰਬੀ ਉਹ ਘਟੇਗੀ। ਢਿੱਡ ਦੀ ਚਰਬੀ ਤੁਹਾਡੀ ਤਾਂ ਘਟੇਗੀ ਜੇ ਤੁਸੀਂ ਢਿੱਡ ਦੀਆਂ ਐਕਸਰਸਾਈਜ਼ ਕਰੋਗੇ। ਮੰਨ ਕੇ ਚੱਲੋ ਜੇ ਤੁਸੀਂ ਢਿੱਡ ਦੀ ਐਕਸਰਸਾਈਜ਼ ਕਰ ਰਹੇ ਹੋ, ਢਿੱਡ ਦੇ ਉੱਤੇ ਜ਼ੋਰ ਪਏਗਾ ਤਾਂ ਹੀ ਤੁਹਾਡੇ ਢਿੱਡ ਦੀ ਚਰਬੀ ਜਿਹੜੀ ਉਹ ਘਟੇਗੀ ਨਾ। ਸੋ ਢਿੱਡ ਦੇ ਕਿਹੜੇ ਕਿਹੜੇ ਐਕਸਰਸਾਈਜ਼ ਸਾਨੂੰ ਕਰਨੀਆਂ ਚਾਹੀਦੀਆਂ ਨੇ, ਮੈਂ ਇਹਦੇ 'ਤੇ ਬਹੁਤ ਸਾਰੀਆਂ ਆਲਰੇਡੀ ਵੀਡੀਓ ਬਣਾ ਕੇ ਮੈਂ ਪਾਈਆਂ ਹੋਈਆਂ ਨੇ। ਅਗਰ ਤੁਸੀਂ ਕਹਿੰਦੇ ਹੋ ਕਿ ਮੈਂ ਦੁਬਾਰਾ ਫੇਰ ਮਤਲਬ ਢਿੱਡ ਦੀਆਂ ਮਤਲਬ ਵੀ ਐਕਸਰਸਾਈਜ਼ਾਂ ਦੇ ਨਾਲ ਲੈ ਕੇ ਆਵਾਂ, ਹੈ ਨਾ, ਜਾਂ ਫਿਰ ਮੈਂ ਲਾਈਵ ਹੋਵਾਂ, ਕਿਸੇ ਦਿਨ ਲਾਈਵ ਆਵਾਂ, ਲਾਈਵ ਤੁਹਾਨੂੰ ਮੈਂ ਢਿੱਡ ਦੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ ਮੈਂ ਉਹ ਕਰਕੇ ਦਿਖਾਵਾਂ, ਤਾਂ ਤੁਸੀਂ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰ ਦਿਓ, ਤਾਂ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਨਾ ਤੁਹਾਡੇ ਵਾਸਤੇ ਮਤਲਬ ਇੱਕ ਸੈਪਰੇਟ ਵੀਡੀਓ ਬਣਾ ਕੇ ਲੈ ਕੇ ਆਵਾਂ, ਸਿਰਫ ਜਿਹੜੀ ਢਿੱਡ ਦੀ ਚਰਬੀ ਹੀ ਘਟਾਏਗੀ। ਠੀਕ ਹੈ ਜੀ। ਜੇ ਤੁਸੀਂ ਕਹਿੰਦੇ ਵੀ ਲਾਈਵ ਆਵਾਂ, ਮੈਂ ਲਾਈਵ ਆ ਕੇ ਵੀ ਤੁਹਾਨੂੰ ਮੈਂ ਉਹ ਐਕਸਰਸਾਈਜ਼ਾਂ ਨੇ ਜਿਹੜੀਆਂ ਮੈਂ ਉਹ ਦੱਸ ਦਾਂਗਾ ਜੀ। ਠੀਕ ਹੈ ਜੀ। ਸੋ ਇਹ ਤਿੰਨ ਚਾਰ ਗੱਲਾਂ ਨੇ, ਜੇ ਤੁਸੀਂ ਇਹਨੂੰ ਫੋਲੋ ਕਰ ਲਓਗੇ ਤਾਂ ਮੈਨੂੰ ਨਹੀਂ ਲੱਗਦਾ ਤੁਹਾਡੇ ਢਿੱਡ ਦੀ ਚਰਬੀ ਹੈ ਜਿਹੜੀ ਉਹ ਵਧੇਗੀ, ਤੁਹਾਡਾ weight ਵਧੇਗਾ, ਤੁਹਾਡਾ ਮੋਟਾਪਾ ਵਧੇਗਾ, ਤੁਹਾਡਾ ਮੋਟਾਪਾ ਵੀ ਘਟੇਗਾ, ਤੁਹਾਡਾ weight ਵੀ ਘਟੇਗਾ, ਤੁਹਾਡੀ ਫੈਟ ਵੀ ਘਟੇਗੀ ਅਤੇ ਤੁਸੀਂ ਤੰਦਰੁਸਤ ਵੀ ਰਹੋਗੇ। ਸੋ ਜਸਵੰਤ ਭਗ ਭਗ ਕਹਿੰਦੇ ਭਗਵਾਨ ਉੱਲੂ ਕਾ ਪਠਾਏ ਜਸਵੰਤ ਸਿੰਘ ਜੀ ਕਹਿੰਦੇ ਹਾਏ। ਠੀਕ ਹੈ ਜੀ। ਸੋ ਦੇਖੋ, ਤੁਸੀਂ ਮੇਨ ਚੀਜ਼ਾਂ ਹੈਗੀ ਯਾਰ weight ਘਟਾਉਣ ਦੇ ਲਈ, ਫੈਟ ਘਟਾਉਣ ਦੇ ਲਈ, ਚਰਬੀ ਨੂੰ ਘਟਾਉਣ ਦੀ ਮੇਨ ਚੀਜ਼ ਹੈਗੀ ਆ ਡਾਈਟ ਆ। ਜਿੰਨੀ ਤੁਸੀਂ ਵਧੀਆ ਡਾਈਟ ਆਪਣੀ ਖਾਓਗੇ, ਫੋਲੋ ਕਰੋਗੇ ਨਾ, ਅਤੇ ਤੁਸੀਂ ਜਿੰਨੀ ਵਧੀਆ ਤੁਹਾਡੀ ਡਾਈਟ ਹੋਏਗੀ, ਹੈਲਦੀ ਡਾਈਟ ਹੋਏਗੀ, ਫਿਰ ਤੁਹਾਡਾ weight ਆ ਜਿਹੜਾ, ਫੈਟ ਆ ਤੁਹਾਡੀ ਉਹ ਘਟੇਗੀ। ਸੋ ਕੋਸ਼ਿਸ਼ ਕਰਿਆ ਕਰੋ ਵੀ ਜੰਕ ਫੂਡ ਨੂੰ ਅਵੋਇਡ ਕਰਿਆ ਕਰੋ, ਸ਼ੂਗਰ ਵਾਲੀਆਂ ਚੀਜ਼ਾਂ ਨੂੰ ਅਵੋਇਡ ਕਰਿਆ ਕਰੋ, ਇਹੋ ਜਿਹੀਆਂ ਚੀਜ਼ਾਂ ਨੂੰ ਤੁਸੀਂ ਅਵੋਇਡ ਕਰਿਆ ਕਰੋ, ਫਿਰ ਤੁਹਾਡੀ ਜਿਹੜੀ ਚਰਬੀ ਹੈ ਜਿਹੜੀ ਉਹ। ਕੁਲਵੀਰ ਜੀ ਕਹਿੰਦੇ ਰਾਤ ਨੂੰ ਰੋਟੀ ਖਾ ਸਕਦੇ ਹਾਂ ਜੀ ਭਾਜੀ? ਹਾਂਜੀ, ਖਾ ਸਕਦੇ ਹੋ, ਰਾਤ ਨੂੰ ਰੋਟੀ ਖਾ ਸਕਦੇ ਹੋ, ਪਰ ਕੋਸ਼ਿਸ਼ ਕਰਿਆ ਕਰੋ ਇੱਕ ਅੱਧੀ ਹੀ ਖਾਇਆ ਕਰੋ, ਜ਼ਿਆਦਾ ਨਾ ਖਾਇਆ ਕਰੋ। ਰਾਤ ਨੂੰ ਕੋਸ਼ਿਸ਼ ਕਰਿਆ ਕਰੋ ਸਲਾਦ ਲਿਆ ਕਰੋ, ਤੁਸੀਂ ਇੱਕ ਪਲੇਟ ਭਰ ਕੇ ਸਲਾਦ ਖਾ ਲਓ ਅਤੇ ਸਬਜ਼ੀ ਕੋਈ ਵੀ ਤੁਹਾਡੀ ਮਨਪਸੰਦ ਦੀ ਤੁਸੀਂ ਸਬਜ਼ੀ ਖਾ ਸਕਦੇ ਹੋ। ਠੀਕ ਹੈ ਜੀ। ਅਤੇ ਬਾਕੀ ਇਹ ਫਰੂਟ ਵੀ ਤੁਸੀਂ ਸਲਾਦ ਦੇ ਵਿੱਚ ਐਡ ਕਰ ਸਕਦੇ ਹੋ। ਅਤੇ ਬਾਕੀ ਮਤਲਬ ਵੀ ਰੋਟੀ ਤੁਸੀਂ ਜੇ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਮਲਟੀਗ੍ਰੇਨ ਆਟੇ ਦੀ ਰੋਟੀ ਖਾ ਸਕਦੇ ਹੋ, ਮੱਕੀ ਦੀ ਰੋਟੀ ਖਾ ਸਕਦੇ ਹੋ। ਠੀਕ ਹੈ ਜੀ। ਅਤੇ ਤੁਸੀਂ ਬਾਜਰੇ ਦੀ ਰੋਟੀ ਤੁਸੀਂ ਖਾ ਸਕਦੇ ਹੋ, ਕਿਨੂਆ ਦੇ ਆਟੇ ਦੀ ਰੋਟੀ ਤੁਸੀਂ ਖਾ ਸਕਦੇ ਹੋ, ਮਿਕਸ ਆਟੇ ਦੀ ਰੋਟੀ ਤੁਸੀਂ ਉਹ ਖਾ ਸਕਦੇ ਹੋ। ਕਣਕ ਦੀ ਰੋਟੀ ਨੂੰ ਅਵੋਇਡ ਕਰੋ ਥੋੜ੍ਹਾ ਜਿਹਾ। ਜਿਹੜੇ ਮੈਂ ਤੁਹਾਨੂੰ ਦੱਸੇ ਨੇ ਇਹ ਤਿੰਨ ਚਾਰ ਚੀਜ਼ਾਂ ਦੇ ਆਟੇ ਦੀ ਤੁਸੀਂ ਰੋਟੀ ਬਣਾ ਕੇ ਖਾ ਸਕਦੇ ਹੋ ਇੱਕ ਦੋ। ਠੀਕ ਹੈ ਜੀ। ਬਾਕੀ ਸਲਾਦ ਤੁਸੀਂ ਪਲੇਟ ਭਰ ਕੇ ਖਾ ਸਕਦੇ ਹੋ, ਸਬਜ਼ੀ ਵੀ ਤੁਸੀਂ ਜਿਹੜੀ ਉਹ ਕੌਲੀ ਭਰ ਕੇ ਜਿਹੜੀ ਤੁਸੀਂ ਉਹ ਖਾ ਸਕਦੇ ਹੋ ਜੀ। ਠੀਕ ਹੈ ਜੀ। ਸੋ ਬਾਕੀ ਐਕਸਰਸਾਈਜ਼ ਕਰੋ, ਡਾਈਟ ਆ ਜਿਹੜੀ ਤੁਸੀਂ ਹੈ ਨਾ, ਡਾਈਟ ਨੂੰ ਤੁਸੀਂ ਪਲੀਜ਼ ਪ੍ਰੋਪਰਲੀ ਫੋਲੋ ਕਰੋ। ਜੇ ਤੁਸੀਂ ਡਾਈਟ ਨੂੰ ਪ੍ਰੋਪਰਲੀ ਤੁਸੀਂ ਫੋਲੋ ਕਰੋਗੇ, ਫਿਰ ਤੁਹਾਡਾ ਜਿਹੜਾ weight ਆ ਉਹ ਦੇਖਿਓ ਬਹੁਤ ਤੇਜ਼ੀ ਨਾਲ ਤੁਹਾਡਾ ਜਿਹੜਾ weight ਆ ਉਹ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਮੇਨ ਚੀਜ਼ ਹੁੰਦੀ ਹੈ ਡਾਈਟ ਹੈ ਨਾ, ਜਿੰਨੀ ਵਧੀਆ ਤੁਹਾਡੀ ਡਾਈਟ ਹੋਊਗੀ ਉਹਦੇ ਨਾਲ ਹੀ ਤੁਹਾਡਾ weight ਆ ਜਿਹੜਾ ਉਹ ਘਟੇਗਾ। ਮੈਂ ਤੁਹਾਨੂੰ ਹੁਣ ਦੱਸ ਹੀ ਦਿੱਤਾ ਵੀ ਤੁਸੀਂ ਕੀ ਖਾਣਾ ਕੀ ਨਹੀਂ ਖਾਣਾ ਹੈਗਾ, ਪ੍ਰੋਪਰਲੀ ਮੈਂ ਕਲੀਅਰ ਆ ਜਿਹੜਾ ਉਹ ਕਰ ਹੀ ਦਿੱਤਾ ਵਾ। ਠੀਕ ਹੈ ਜੀ। ਸੋ ਫਿਰ ਵੀ ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮਤਲਬ ਵੀ ਸਵਾਲ ਹੁੰਦਾ ਤਾਂ ਤੁਸੀਂ ਐਨੀ ਟਾਈਮ ਮੈਨੂੰ ਫੋਨ ਕਰਕੇ ਵੀ ਪੁੱਛ ਸਕਦੇ ਹੋ, ਹੈ ਨਾ, WhatsApp 'ਤੇ ਮੈਸੇਜ ਵੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮਤਲਬ ਵੀ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਉਹ ਸਵਾਲ ਆ ਜਿਹੜਾ ਤੁਸੀਂ ਉਹ ਪੁੱਛ ਸਕਦੇ ਹੋ। ਠੀਕ ਹੈ ਜੀ।
ਸੋ ਬਾਕੀ ਕੋਈ ਵੀ ਤੁਹਾਡਾ ਮਤਲਬ ਵੀ ਕੋਈ ਹੋਰ ਹੁੰਦਾ, ਮਤਲਬ ਤੁਸੀਂ ਜੇ ਮੇਰੇ ਕੋਲੋਂ ਕੁਛ ਪੁੱਛਣਾ ਚਾਹੁੰਦੇ ਹੋ ਜਾਂ ਤੁਸੀਂ ਕਹਿੰਦੇ ਹੋ ਵੀ ਮੈਂ ਇਸ ਟੋਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਦੱਸਿਓ ਵੀ ਮੈਂ ਇਸ ਟੋਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਵਾਂ, ਹੈ ਨਾ। ਮੈਂ ਵੈਸੇ ਆਪਣੇ ਡਾਈਟ ਪਲਾਨ ਨਾ ਵੀਡੀਓ ਭਾਰ ਘਟਾਉਣ ਦੇ ਡਾਈਟ ਪਲਾਨ ਬਹੁਤ ਸਾਰੇ ਮਤਲਬ ਵੀ ਬਣਾ ਕੇ ਮੈਂ ਪਾਏ ਹੋਏ ਨੇ। ਤੁਸੀਂ ਮੇਰੇ ਕੋਈ ਵੀ ਡਾਈਟ ਪਲਾਨ ਨੂੰ ਤੁਸੀਂ ਮਤਲਬ ਵੀ ਫੋਲੋ ਕਰ ਲਓ, ਉਹਦੇ ਨਾਲ ਤੁਹਾਡਾ weight ਆ ਦੇਖਿਓ ਬਹੁਤ ਛੇਤੀ ਘਟੇਗਾ, ਪਰ ਪ੍ਰੋਪਰਲੀ ਤੁਸੀਂ ਉਹਨੂੰ ਫੋਲੋ ਕਰਨਾ ਵਾ, ਠੀਕ ਹੈ ਜੀ। ਜੇ ਤੁਸੀਂ ਪ੍ਰੋਪਰਲੀ ਫੋਲੋ ਕਰੋਗੇ ਤਾਂ ਤੁਹਾਨੂੰ ਜਾ ਕੇ ਰਿਜ਼ਲਟ ਮਿਲੇਗਾ। ਜੇ ਤੁਸੀਂ ਪ੍ਰੋਪਰਲੀ ਫੋਲੋ ਨਹੀਂ ਕਰੋਗੇ ਫਿਰ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਨਹੀਂ ਮਿਲੇਗਾ ਜੀ। ਜੇ ਤੁਸੀਂ ਸੱਚੀ ਆਪਣਾ weight ਘਟਾਉਣਾ ਚਾਹੁੰਦੇ ਹੋ ਤਾਂ ਦੇਖੋ ਕੋਈ ਔਖਾ ਨਹੀਂ ਹੈਗਾ, ਬਸ ਡਿਸਿਪਲਿਨ ਆ। ਜਿੰਨਾ ਵਧੀਆ ਤੁਹਾਡਾ ਡਿਸਿਪਲਿਨ ਹੋਏਗਾ, ਤੁਸੀਂ ਡਾਈਟ ਨੂੰ ਫੋਲੋ ਕਰੋਗੇ, ਵਰਕਆਊਟ ਕਰੋਗੇ, ਫਿਰ ਤੁਹਾਡਾ weight ਆ ਜਿਹੜਾ ਉਹ ਬਹੁਤ ਤੇਜ਼ੀ ਨਾਲ ਜਿਹੜਾ ਤੁਹਾਡਾ ਉਹ ਘੱਟ ਜਾਏਗਾ ਜੀ, ਠੀਕ ਹੈ ਜੀ। ਸੋ ਬਾਕੀ ਤੁਸੀਂ ਮਿੱਠੇ ਨੂੰ ਬਿਲਕੁਲ ਬੰਦ ਕਰ ਦਿਓ, ਚਾਹ ਵਗੈਰਾ ਬੰਦ ਕਰ ਦਿਓ। ਹੁਣ ਸਰਦੀਆਂ ਆ ਗਈਆਂ, ਹੁਣ ਤੁਹਾਡਾ ਚਾਹ ਪੀਣ ਨੂੰ ਜੀਅ ਕਰੇਗਾ। ਜੇ ਤੁਸੀਂ ਚਾਹ ਪੀਣਾ ਵੀ ਚਾਹੁੰਦੇ ਹੋ ਤਾਂ ਤੁਸੀਂ ਸ਼ੂਗਰ ਫਰੀ ਮਤਲਬ ਵੀ ਚਾਹ ਪੀ ਸਕਦੇ ਹੋ, ਮਿੱਠਾ ਨਾ ਪਾਇਓ, ਠੀਕ ਹੈ ਜੀ। ਮਿੱਠੇ ਤੋਂ ਬਿਨਾਂ ਤੁਸੀਂ ਚਾਹ ਵਾ ਜਿਹੜੀ ਤੁਸੀਂ ਉਹ ਪੀ ਸਕਦੇ ਹੋ। ਸੋ ਤੁਹਾਡਾ ਅਗਰ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ। ਪੇਟ ਸਹੀ ਤਰੀਕੇ ਨਾਲ ਕਿਵੇਂ ਸਾਫ਼ ਕਰ ਸਕਦੇ ਹਾਂ? ਕੁਲਵੀਰ ਜੀ ਦੇਖੋ, ਜੇ ਤੁਸੀਂ ਆਪਣਾ ਪੇਟ ਸਹੀ ਤਰੀਕੇ ਨਾਲ ਤੁਸੀਂ ਸਾਫ਼ ਕਰਨਾ ਚਾਹੁੰਦੇ ਹੋ, ਨੰਬਰ ਇੱਕ ਤਾਂ ਹੈਗਾ ਬਈ ਸਵੇਰੇ ਉੱਠਣ ਸਾਰ ਬਿਨਾਂ ਬਰੱਸ਼ ਕੀਤੇ ਹੋਏ ਨਾ ਕੋਸਾ ਪਾਣੀ ਜ਼ਰੂਰ ਪੀਓ, ਘੱਟੋ ਘੱਟ ਅੱਧਾ ਲੀਟਰ, ਅੱਧਾ ਲੀਟਰ ਪਾਣੀ ਹੈ ਜਿਹੜਾ ਤੁਸੀਂ ਉਹ ਪੀਣਾ ਵਾ। ਮੰਜੇ 'ਤੇ ਬੈਠ ਕੇ ਚੌਂਕੜੀ ਮਾਰ ਕੇ ਬੈਠ ਕੇ ਤੁਸੀਂ ਮਤਲਬ ਵੀ ਪਾਣੀ ਪੀਣਾ ਵਾ, ਚੌਂਕੜੀ ਮਾਰ ਕੇ ਨਾ ਹੌਲੀ ਹੌਲੀ ਪਾਣੀ ਪੀਣਾ ਵਾ। ਜਾਂ ਫਿਰ ਤੁਸੀਂ ਨਾ ਆਪਣੀਆਂ ਲੱਤਾਂ ਨੇ ਜਿਹੜੀਆਂ ਪਿੱਛੇ ਨੂੰ ਬੈਂਡ ਕਰਕੇ, ਠੀਕ ਆ, ਉਹ ਲੱਤਾਂ ਦੇ ਉੱਪਰ ਬੈਠ ਕੇ ਹੌਲੀ ਹੌਲੀ ਤੁਸੀਂ ਜਿਹੜਾ ਕੋਸਾ ਪਾਣੀ ਅੱਧਾ ਲੀਟਰ ਤੁਸੀਂ ਉਹ ਪੀਣਾ ਵਾ ਸਵੇਰੇ ਉੱਠਣ ਸਾਰ, ਠੀਕ ਆ ਜੀ। ਜਦੋਂ ਤੁਸੀਂ ਉੱਠਣ ਸਾਰ ਸਵੇਰੇ ਬਿਨਾਂ ਬਰੱਸ਼ ਕੀਤੇ ਹੋਏ ਪਾਣੀ ਪੀਓਗੇ ਕੋਸਾ, ਤਾਂ ਪੰਦਰਾਂ ਵੀਹ ਮਿੰਟ ਦੇ ਵਿੱਚ ਹੀ ਤੁਹਾਡਾ ਜਿਹੜਾ ਪੇਟ ਆ ਬਹੁਤ ਵਧੀਆ ਅਤੇ ਸਾਫ਼ ਹੋ ਜਾਏਗਾ, ਵਧੀਆ ਵਧੀਆ ਤਰੀਕੇ ਨਾਲ ਸਾਫ਼ ਹੋ ਜਾਏਗਾ। ਅਤੇ ਬਾਕੀ ਦਿਨ ਦੇ ਵਿੱਚ ਪਾਣੀ ਆ ਜਿਹੜਾ ਉਹ ਜ਼ਿਆਦਾ ਪੀਓ, ਜਿੰਨਾ ਜ਼ਿਆਦਾ ਤੁਸੀਂ ਪਾਣੀ ਪੀਓਗੇ ਤੁਹਾਡਾ ਜਿਹੜਾ ਪੇਟ ਆ ਉਨਾ ਮਤਲਬ ਜ਼ਿਆਦਾ ਸਾਫ਼ ਹੋਏਗਾ। ਕਿਉਂਕਿ ਦੇਖੋ ਇੱਕ ਤੁਹਾਨੂੰ ਮੈਂ ਛੋਟੀ ਜਿਹੀ ਉਦਾਹਰਨ ਦੇ ਦਿੰਦਾ, ਮੰਨ ਕੇ ਚੱਲੋ ਤੁਸੀਂ ਕਿਸੇ ਜਗ੍ਹਾ ਦੇ ਉੱਤੇ ਤੁਸੀਂ ਕੱਪੜੇ ਧੋਤੇ ਆ ਹੈ ਨਾ ਸਾਬਣ ਨਾਲ, ਤਾਂ ਜਦੋਂ ਤੁਸੀਂ ਦੇਖਿਆ ਹੋਣਾ ਸਾਰੇ ਕਿਤੇ ਸਾਬਣ ਆ ਜਿਹੜੀ ਉਹ ਖਿੱਲਰ ਜਾਂਦੀ ਹੈ ਨਾ। ਜੇ ਅਸੀਂ ਬਾਲਟੀ ਪਾਣੀ ਦੀ ਭਰ ਕੇ ਅਸੀਂ ਉਹ ਸਰਫ ਦੇ ਉੱਤੇ ਜਾਂ ਸਾਬਣ ਦੇ ਉੱਤੇ ਪਾਈਏ ਤਾਂ ਸਾਰੀ ਜਗ੍ਹਾ ਸਾਫ਼ ਹੋ ਜਾਂਦੀ ਆ। ਇਸੀ ਤਰ੍ਹਾਂ ਜਿੰਨਾ ਜ਼ਿਆਦਾ ਤੁਸੀਂ ਪਾਣੀ ਪੀਓਗੇ ਉਹਦੇ ਨਾਲ ਤੁਹਾਡਾ ਪੇਟ ਅੰਦਰੋਂ ਸਾਰਾ ਸਾਫ਼ ਹੋ ਜਾਏਗਾ, ਜਿਹਦੇ ਨਾਲ ਤੁਹਾਡਾ weight ਵੀ ਘਟੇਗਾ, ਤੁਹਾਨੂੰ ਕਬਜ਼ ਦੀ ਸਮੱਸਿਆ ਜਿਹੜੀ ਉਹ ਨਹੀਂ ਰਹੇਗੀ। ਸੋ ਪਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਪੀਣ ਦੀ ਕੋਸ਼ਿਸ਼ ਕਰੋ ਜੀ, ਠੀਕ ਹੈ ਜੀ। ਉਹ ਪੇਟ ਸਾਫ਼ ਕਰਨ ਦਾ ਸਭ ਤੋਂ ਵਧੀਆ ਅਤੇ ਆਸਾਨ ਤਰੀਕਾ। ਅਤੇ ਸਵੇਰੇ ਉੱਠਣ ਸਾਰ ਕੋਸਾ ਪਾਣੀ ਜ਼ਰੂਰ ਪੀਣਾ ਅਤੇ ਰਾਤ ਨੂੰ ਸੌਣ ਲੱਗੇ ਵੀ ਇੱਕ ਗਲਾਸ ਜਿਹੜਾ ਤੁਸੀਂ ਉਹ ਕੋਸੇ ਪਾਣੀ ਦਾ ਪੀਣਾ ਹੀ ਪੀਣਾ ਵਾ।
ਜਗਤਾਰ ਸਿੰਘ, ਜ਼ਰੂਰੀ ਵੀਡੀਓ ਪਾ ਦਿਓ, ਧੰਨਵਾਦ। ਠੀਕ ਹੈ ਜਗਤਾਰ ਜੀ, ਜ਼ਰੂਰ ਵੀਡੀਓ ਪਾਵਾਂਗੇ ਪੇਟ ਦੀ ਐਕਸਰਸਾਈਜ਼ ਦੀ। ਲੀਵਰ ਨੂੰ ਸਟੋਰ ਲੀਵਰ ਨੂੰ ਸਟਰੋਂਗ ਕਿਵੇਂ ਕਰ ਸਕਦੇ ਜਾਂ ਸਟਰੋਜ ਸਟਰੋਂਗ ਲਿਖਿਆ ਹੋਣਾ ਨਾ ਕੋਈ, ਸਟਰੋਂਗ ਕਿਵੇਂ ਕਰ ਸਕਦੇ ਹਾਂ? ਦੇਖੋ, ਲੀਵਰ ਸਟਰੋਂਗ ਸਾਡਾ ਉੱਦਾਂ ਹੀ ਖਾਣ ਪੀਣ ਨਾਲ ਹੀ ਹੋਣਾ। ਲੀਵਰ ਨੂੰ ਸਟਰੋਂਗ ਕਰਨ ਦੀ ਕੋਈ ਐਕਸਰਸਾਈਜ਼ ਨਹੀਂ ਹੈਗੀ, ਕੋਈ ਕੁਛ ਨਹੀਂ, ਤੁਹਾਡਾ ਖਾਣ ਪੀਣ ਹੀ ਆ। ਜਿੰਨਾ ਤੁਸੀਂ ਤਲਿਆ ਹੋਇਆ ਖਾਓਗੇ, ਜਿੰਨਾ ਤੁਸੀਂ ਮਿੱਠਾ ਖਾਓਗੇ, ਜਿੰਨਾ ਤੁਸੀਂ ਬਾਹਰਲੀ ਚੀਜ਼ਾਂ ਖਾਓਗੇ, ਜਿੰਨਾ ਤੁਸੀਂ ਜ਼ਿਆਦਾ ਮੈਦਾ ਖਾਓਗੇ, ਮੈਦੇ ਤੋਂ ਬਣੀਆਂ ਚੀਜ਼ਾਂ ਖਾਓਗੇ, ਤੁਹਾਡਾ ਲੀਵਰ ਆ ਜਿਹੜਾ ਉਹ ਡੈਮੇਜ ਹੋਏਗਾ, ਤੁਹਾਡਾ ਲੀਵਰ ਆ ਜਿਹੜਾ ਉਹ ਖਰਾਬ ਹੋਏਗਾ। ਜਿੰਨਾ ਤੁਸੀਂ ਫਰੂਟ ਖਾਓਗੇ, ਜਿੰਨਾ ਤੁਸੀਂ ਸਲਾਦ ਖਾਓਗੇ, ਜਿੰਨਾ ਤੁਸੀਂ ਹੈਲਦੀ ਖਾਣਾ ਖਾਓਗੇ, ਉਹਦੇ ਨਾਲ ਤੁਹਾਡਾ ਲੀਵਰ ਸਟਰੋਂਗ ਆਪਣੇ ਆਪ ਹੀ ਹੋ ਜਾਣਾ। ਜ਼ਿਆਦਾ ਪਾਣੀ ਪੀਓਗੇ ਤਾਂ ਹੀ ਤੁਹਾਡਾ ਲੀਵਰ ਆ ਜਿਹੜਾ ਸਟਰੋਂਗ ਹੋਣਾ ਵਾ, ਠੀਕ ਹੈ ਜੀ। ਹੋਰ ਕੋਈ ਤਰੀਕਾ ਨਹੀਂ ਹੈਗਾ ਲੀਵਰ ਨੂੰ ਸਟਰੋਂਗ ਕਰਨ ਦਾ। ਸੋ ਹੋਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ। ਅਤੇ ਦੋ ਤਿੰਨ ਮਿੰਟ ਆਪਾਂ ਲਾਈਵ ਆਵਾਂਗੇ, ਪੰਦਰਾਂ ਮਿੰਟ ਤੱਕ ਆਪਾਂ ਲਾਈਵ ਆਵਾਂਗੇ। ਡੇਢ ਮਿੰਟ ਰਹਿ ਗਿਆ, ਆਪਾਂ ਡੇਢ ਮਿੰਟ ਤੋਂ ਬਾਅਦ ਆਪਾਂ ਲਾਈਵ ਆ ਜਿਹੜਾ ਬੰਦ ਕਰ ਲਾਂਗੇ। ਅਤੇ ਬਾਅਦ 'ਚੋਂ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਜਿਹਦਾ ਸਵਾਲ ਹੋਏਗਾ ਹੈ ਨਾ, ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ, ਤਾਂ ਤੁਸੀਂ ਇਸ ਵੀਡੀਓ ਥੱਲੇ ਕਮੈਂਟ ਕਰ ਦਿਓ ਅਤੇ ਮੈਂ ਜ਼ਰੂਰ ਤੁਹਾਡੇ ਸਵਾਲ ਦਾ ਜਵਾਬ ਦੇਵਾਂਗਾ। ਹਰਜੀਤ ਕੌਰ ਜੀ, ਹੈਲੋ ਸਰ। ਹਾਂਜੀ ਹਰਜੀਤ ਜੀ। ਸੋ ਕੋਈ ਵੀ ਤੁਹਾਡਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮਤਲਬ ਦਿਨ ਦੇ ਵਿੱਚ ਮੈਸੇਜ ਆਉਂਦੇ ਨੇ, ਫੋਨ ਦੇ ਆਉਂਦੇ ਨੇ, ਹੈ ਨਾ। ਅਤੇ ਲੀਵਰ ਦੀ ਗਰਮੀ ਕਿਵੇਂ ਦੂਰ ਕਰ ਸਕਦੇ ਹਾਂ? ਹਾਂਜੀ ਕੁਲਵੀਰ ਜੀ, ਲੀਵਰ ਦੀ ਗਰਮੀ ਦੀ ਮੈਂ ਤੁਹਾਨੂੰ ਕਿਹਾ ਵਾ, ਤੁਸੀਂ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ, ਠੰਡੀ ਚੀਜ਼ਾਂ ਖਾਓ, ਗੂੰਦ ਕਤੀਰਾ ਤੁਸੀਂ ਖਾ ਸਕਦੇ ਹੋ, ਨਿੰਬੂ ਦਾ ਪਾਣੀ ਤੁਸੀਂ ਬਣਾ ਕੇ ਪੀ ਸਕਦੇ, ਪਰ ਉਹਦੇ ਵਿੱਚ ਮਿੱਠਾ ਨਹੀਂ ਪਾਉਣਾ ਹੈਗਾ, ਠੀਕ ਹੈ ਜੀ। ਜਿੰਨਾ ਹੈਲਦੀ ਤੁਸੀਂ ਖਾਣਾ ਖਾਓਗੇ, ਜਿੰਨਾ ਜ਼ਿਆਦਾ ਤੁਸੀਂ ਪਾਣੀ ਪੀਓਗੇ, ਲੀਵਰ ਦੀ ਗਰਮੀ ਆਪਣੇ ਆਪ ਹੀ ਠੀਕ ਹੋ ਜਾਏਗੀ, ਠੀਕ ਹੈ ਜੀ। ਲੀਵਰ ਦੇ ਵਿੱਚ ਕੋਈ ਗਰਮੀ ਨਹੀਂ ਹੁੰਦੀ, ਸਾਡੇ ਪੇਟ ਦੇ ਵਿੱਚ ਹੀ ਗਰਮੀ ਹੁੰਦੀ ਆ। ਸੋ ਤੁਸੀਂ ਹੈਲਦੀ ਖਾਣਾ ਖਾਓਗੇ ਤਾਂ ਗਰਮੀ ਵਗੈਰਾ ਜਿਹੜੀ ਸਾਰੀ ਆਪਣੇ ਆਪ ਠੀਕ ਹੋ ਜਾਏਗੀ ਜੀ, ਠੀਕ ਆ। ਸੋ ਆਪਣਾ ਖਾਣ ਪੀਣ ਬਦਲੋ, ਆਪਣਾ ਰਹਿਣ ਸਹਿਣ ਦਾ ਢੰਗ ਬਦਲੋ, ਨੀਂਦ ਪ੍ਰੋਪਰਲੀ ਲਵੋ, ਸੱਤ ਤੋਂ ਅੱਠ ਘੰਟੇ ਦੀ ਜਿਹੜੀ ਨੀਂਦ ਆ ਉਹ ਜ਼ਰੂਰ ਲਵੋ, ਠੀਕ ਆ ਜੀ। ਜਿੰਨੀ ਜ਼ਿਆਦਾ ਤੁਸੀਂ ਨੀਂਦ ਲਓਗੇ, ਉਨਾ ਤੁਸੀਂ ਫਰੈਸ਼ ਹੋਵੋਗੇ। ਡਿਪਰੈਸ਼ਨ ਦੇ ਵਿੱਚ ਨਾ ਜਾਓ, ਜ਼ਿਆਦਾ ਸੋਚੋ ਨਾ, ਠੀਕ ਹੈ ਜੀ। ਜ਼ਿਆਦਾ ਸੋਚਣ ਨਾਲ ਵੀ ਤੁਹਾਡਾ ਮਤਲਬ ਵੀ ਸਾਡਾ ਬੋਡੀ ਦਾ ਸਿਸਟਮ ਆ ਜਿਹੜਾ ਉਹ ਹਿੱਲ ਜਾਂਦਾ। ਸਟਰੈਸ ਜ਼ਿਆਦਾ ਨਾ ਲਵੋ। ਜਿੰਨਾ ਜ਼ਿਆਦਾ ਤੁਸੀਂ ਸਟਰੈਸ ਸਟਰੈਸ ਲਵੋਗੇ, ਨੀਂਦ ਪ੍ਰੋਪਰਲੀ ਨਹੀਂ ਲਵੋਗੇ, ਤੁਹਾਡੀ ਬੋਡੀ ਆ ਜਿਹੜੀ ਉਹ ਖਰਾਬ ਹੋਏਗੀ, ਤੁਸੀਂ ਫਿੱਟ ਨਹੀਂ ਹੋਵੋਗੇ, ਤੁਹਾਡਾ weight ਵੀ ਵਧੇਗਾ, ਤੁਹਾਡਾ ਲੀਵਰ ਵੀ ਖਰਾਬ ਹੋਵੇਗਾ, ਤੁਹਾਡਾ ਮੈਟਾਬੋਲਿਜ਼ਮ ਆ ਜਿਹੜਾ ਉਹ ਵੀ ਸਲੋ ਹੋਏਗਾ। ਸੋ ਆਪਣੀ ਬੋਡੀ ਨੂੰ ਪ੍ਰੋਪਰਲੀ ਠੀਕ ਕਰਨ ਵਾਸਤੇ ਤੁਹਾਨੂੰ ਪ੍ਰੋਪਰਲੀ ਨੀਂਦ ਚਾਹੀਦੀ ਹੈ, ਸਟਰੈਸ ਨਹੀਂ ਲੈਣਾ, ਖਾਣਾ ਪੀਣਾ ਵਧੀਆ ਹੋਣਾ ਚਾਹੀਦਾ, ਜੰਕ ਫੂਡ ਨਹੀਂ ਖਾਣਾ, ਮਿੱਠਾ ਨਹੀਂ ਖਾਣਾ, ਠੀਕ ਹੈ ਜੀ, ਅਤੇ ਤਲੀਆਂ ਹੋਈਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ। ਜੇ ਕਦੇ ਕਦੇ ਜੀਅ ਕਰਦਾ ਤਾਂ ਕਦੇ ਕਦੇ ਤੁਸੀਂ ਖਾ ਸਕਦੇ ਹੋ, ਇੱਕ ਅੱਧੇ ਦਿਨ ਨਾਲ ਕੋਈ ਚੱਕਰ ਨਹੀਂ ਹੈਗਾ। ਜਦੋਂ ਅਸੀਂ ਰੈਗੂਲਰਲੀ ਜਾਂ ਇੱਕ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ ਅਸੀਂ ਖਾਂਦੇ ਹਾਂ, ਫਿਰ ਇਹ ਚੀਜ਼ਾਂ ਸਾਨੂੰ ਨੁਕਸਾਨ ਪਹੁੰਚਾਉਂਦੀਆਂ ਨੇ, ਠੀਕ ਹੈ ਜੀ।
ਸੋ ਆਪਾਂ ਪੰਦਰਾਂ ਮਿੰਟ ਹੋ ਗਏ ਆ ਤੇ ਆਪਾਂ ਲਾਈਵ ਆ ਜਿਹੜਾ ਆਪਾਂ ਹੁਣ ਬੰਦ ਕਰਦੇ ਹਾਂ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਮਤਲਬ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਉਂਕਿ ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਮੇਰੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ। ਤੇ ਜਿਹੜੇ ਮੇਰੇ ਭੈਣ ਭਰਾ ਮੇਰੀ ਵੀਡੀਓ ਨੂੰ ਦੇਖਦੇ ਨੇ ਡੇਲੀ, ਹੈ ਨਾ, ਤੇ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਤਾਂ ਪਲੀਜ਼ ਮੇਰੀ ਰਿਕੁਐਸਟ ਆ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ, ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ ਆਪਣੇ ਭੈਣ ਭਰਾਵਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਜਿਨ੍ਹਾਂ ਨੂੰ ਮਤਲਬ ਵੀ ਹੈਲਥ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ, ਠੀਕ ਹੈ ਜੀ, ਉਹਨਾਂ ਨੂੰ ਮਤਲਬ ਵੀ ਤੁਸੀਂ ਮੇਰੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੇ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਮੇਰੀ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਾਓ ਜੀ। ਤੇ ਮੇਰੇ ਸੱਠ ਹਜ਼ਾਰ ਸਬਸਕ੍ਰਾਈਬਰ ਜਿਹੜੇ ਕੰਪਲੀਟ ਹੋ ਗਿਆ, ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਤੁਸੀਂ ਆਪਣੇ ਛੋਟੇ ਵੀਰ ਨੂੰ ਇੰਨਾ ਪਿਆਰ ਦਿੰਦੇ ਹੋ, ਠੀਕ ਹੈ ਜੀ, ਤੇ ਜਿੰਨਾ ਤੁਸੀਂ ਮੈਨੂੰ ਪਿਆਰ ਦਿੰਦੇ ਹੋ ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਤੁਹਾਨੂੰ ਹੋਰ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਵਾਸਤੇ ਮੈਂ ਬਣਾ ਕੇ ਲੈ ਕੇ ਆਵਾਂ ਜੀ, ਠੀਕ ਹੈ ਜੀ। ਬਾਕੀ ਅੱਗੇ ਬਹੁਤ ਸਾਰੇ ਵੀਡੀਓ ਮੈਂ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਬਣਾ ਕੇ ਲੈ ਕੇ ਆਵਾਂਗਾ, ਵਰਕਆਊਟ ਦੀਆਂ, ਡਾਈਟ ਪਲਾਨ ਦੀਆਂ, ਠੀਕ ਹੈ ਜੀ, ਤੇ ਢਿੱਡ ਦੀ ਚਰਬੀ ਕਿਵੇਂ ਘਟਾਉਣੀ ਆ, ਆਪਣੀ ਹਿੱਪ ਦੀ ਚਰਬੀ ਕਿਵੇਂ ਘਟਾਉਣੀ ਆ, ਪ੍ਰੋਪਰਲੀ ਮੈਂ ਫਿਟਨੈਸ ਦੀਆਂ ਮੈਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹੂੰਗਾ। ਤੇ ਤੁਸੀਂ ਆਪਣੇ ਛੋਟੇ ਭਰਾ ਨੂੰ ਇਸੇ ਤਰ੍ਹਾਂ ਪਿਆਰ ਆ ਜਿਹੜਾ ਉਹ ਦਿੰਦੇ ਰਹਿਣਾ ਜੀ, ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਜੀ, ਉਹਨਾਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ। ਜਿਨ੍ਹਾਂ ਨੇ ਨਹੀਂ ਕੀਤਾ ਹੈਗਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਹੀ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਨੂੰ ਨੋਟੀਫਿਕੇਸ਼ਨ ਮਿਲਣਗੇ ਮੇਰੀ ਵੀਡੀਓ ਦੇ। ਜਦੋਂ ਵੀ ਮੈਂ ਕੋਈ ਨਵੀਂ ਵੀਡੀਓ ਬਣਾ ਕੇ ਲੈ ਕੇ ਆਵਾਂਗਾ ਤਾਂ ਉਹ ਤੁਹਾਡੇ ਕੋਲ ਪਹੁੰਚਦੀ ਰਹੇਗੀ ਜੀ, ਠੀਕ ਹੈ ਜੀ। ਕੁਲਵੀਰ ਜੀ ਕਹਿੰਦੇ thank you ਵੀਰ ਜੀ, thank you ਜੀ, thank you. Harjeet Kaur, Harjeet Sohal Kaur, ਹਾਂਜੀ, ਹਾਈ ਜੀ ਹਰਜੀਤ ਜੀ, ਅਗਰ ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ, ਕਿਉਂਕਿ ਆਪਾਂ ਲਾਈਵ ਹੈ ਜਿਹੜਾ ਆਪਾਂ ਬੰਦ ਕਰਨ ਲੱਗੇ ਹਾਂ ਜੀ, ਠੀਕ ਹੈ ਜੀ। ਸੋ ਚਲੋ ਠੀਕ ਹੈ ਜੀ, ਫਿਰ ਆਪਾਂ ਲਾਈਵ ਹੈ ਜਿਹੜਾ ਆਪਾਂ ਇੱਥੇ ਬੰਦ ਕਰਦੇ ਹਾਂ, ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਆਪਣੇ ਛੋਟੇ ਵੀਰ ਨੂੰ ਇੰਨਾ ਪਿਆਰ ਦਿੰਦੇ ਹੋ ਜੀ। ਸੋ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼, ਚੜ੍ਹਦੀ ਕਲਾ ਦੇ ਵਿੱਚ ਤੇ ਤੰਦਰੁਸਤ ਰੱਖੇ ਜੀ।